ਹਾਂਜੀ, Punjabi suba ਚੈਨਲ ਦੇਖ ਰਹੇ ਸਾਰੇ ਹੀ ਅ, ਸਰੋਤਿਆਂ ਦਾ, ਸੱਜਣਾਂ ਦਾ ਸਵਾਗਤ। ਸੋ ਜਿਵੇਂ ਕਿ ਘੱਗਰ ਦੀਆਂ ਅ, ਗੱਲਾਂ ਚੱਲਦੀਆਂ ਨੇ ਤੇ ਘੱਗਰ ਦਾ ਹੜ੍ਹ ਆਇਆ ਪਿਆ ਹੈ, ਉਸ ਦੇ ਮੱਦੇਨਜ਼ਰ ਸੋ ਪਾਣੀ ਨੂੰ ਦੇਖਦੇ ਹੋਏ ਹੁਣ ਅਸੀਂ ਘੱਗਰ ਦਰਿਆ ਦੇ ਕੰਢੇ ਤੇ ਪਹੁੰਚੇ ਹਾਂ ਅਤੇ ਰਾਤ ਦਾ ਕਾਫੀ ਸਮਾਂ ਹੋ ਗਿਆ ਹੈ। ਸੋ ਦੇਖ ਸਕਦੇ ਹੋ ਤੁਸੀਂ ਇੱਥੇ ਘੱਗਰ ਦੇ ਕੰਢੇ ਤੇ ਅ, ਸਾਡੇ ਸੀਨੀਅਰ ਬੰਦੇ ਨੇ ਸੋ ਮੌਜੂਦ ਹਨ। ਸੋ ਉਹਨਾਂ ਨਾਲ ਕਰਦੇ ਹਾਂ ਗੱਲ ਹੁਣ ਘੱਗਰ ਦਾ ਕੀ ਪੱਧਰ ਹੈ ਅਤੇ ਕੀ ਹਾਲਾਤ ਚੱਲਦੇ ਪਏ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀ ਸੂਬੇ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਹੜਾ ਕਿ ਰਾਤ ਦੇ ਸਮੇਂ ਵੀ ਸਾਡੇ ਸਾਰੇ ਜੱਟਾਂ ਦੀ, ਜ਼ਿਮੀਂਦਾਰਾਂ ਦੀ ਸਾਰ ਲਈ। ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਪਾਣੀ ਦਾ ਲੈਵਲ ਤਾਂ ਵੱਧ ਹੀ ਰਿਹਾ ਦੋ ਤਿੰਨ ਦਿਨਾਂ ਤੋਂ।
ਜੀ।
ਇਸ ਟਾਈਮ ਪਾਣੀ ਦਾ ਲੈਵਲ ਸੰਤਾਲੀ ਪੁਆਇੰਟ ਤਿੰਨ ਚੱਲਦਾ ਪਿਆ।
ਜੀ।
ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਰਿਸ਼ ਵੀ ਰੁਕੇ, ਪਰਮਾਤਮਾ ਸਾਡਾ ਸਾਥ ਦੇ।
ਹੂੰ
ਤਾਂ ਪਬਲਿਕ ਬਹੁਤ ਜ਼ਿਆਦਾ, ਜਿਵੇਂ ਪਿੰਡਾਂ ਦੀ ਸੁਰਜਣ ਪੈਣੀ ਦੀ, ਮੂਣਕ ਦੀ, ਜਿਸ ਜਿਸ ਪਿੰਡਾਂ ਨੂੰ ਇਹ ਘੱਗਰ ਦਾ ਪਾਣੀ ਦੀ ਮਾਰ ਪੈਂਦੀ ਹੈ, ਕੱਲਾ ਕੱਲਾ ਕਿਸਾਨ ਇਸ ਟਾਈਮ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠਾ ਹੈ।
ਹੂੰ ਹੂੰ ਹੂੰ
ਜਿਵੇਂ ਕਿ ਅਸੀਂ ਵੀ ਆ ਟੀਮ ਦੀ ਟੀਮ ਬੈਠੇ ਆ, ਇਹ ਕਿੱਲੇ ਕਿੱਲੇ ਤੇ ਬਹੁਤ ਬੰਦੇ ਬੈਠੇ ਹਨ।
ਬਿਲਕੁਲ।
ਤਾਂ ਪ੍ਰਸ਼ਾਸਨ ਵੀ ਹਰ ਪੱਖੋਂ ਸਹਿਯੋਗ ਦੇ ਰਿਹਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜਿਵੇਂ ਪਾਣੀ ਕਾਫੀ ਦਿਨਾਂ ਤੋਂ ਲਗਾਤਾਰ ਆਪਣੀ ਇੱਕੋ ਲਹਿ 'ਚ ਚੱਲਦਾ ਆ ਰਿਹਾ, ਪਰ ਆ ਦੋ ਤਿੰਨ ਦਿਨਾਂ ਤੋਂ ਅ, ਬਾਰਿਸ਼ ਵੀ ਹੁੰਦੀ ਪਈ ਏ ਅਤੇ ਇਸ ਦਾ ਲੈਵਲ, ਪਾਣੀ ਦਾ ਲੈਵਲ ਵੀ ਵਧਿਆ। ਸੋ ਬੰਨਾਂ ਦੀ ਹਾਲਤ ਹੁਣ ਕਿਵੇਂ ਵੇ?
ਬੰਨਾਂ ਦੀ ਹਾਲਤ ਤਾਂ ਇਸ ਟਾਈਮ ਗੰਭੀਰ ਹੀ ਸਮਝੋ, ਕਿਉਂਕਿ ਪਾਣੀ ਮਿੰਟ ਦਰ ਮਿੰਟ ਉਦਾਂ ਹੀ ਆਉਂਦਾ ਪਿਆ।
ਜੀ।
ਜਿੰਨਾ ਪਾਣੀ ਦਾ ਲੈਵਲ ਹੋਰ ਵਧੇਗਾ ਤਾਂ ਬੰਨਾਂ ਨੂੰ ਖਤਰਾ ਹੀ ਖਤਰਾ ਹੈ। ਲੇਕਿਨ ਕਿਸਾਨਾਂ ਦੀ ਮਿਹਨਤ, ਸਾਰੇ ਜਿੰਨੇ ਕਿ ਦਿਨ ਰਾਤ ਇੱਕ ਕੀਤਾ ਪਿਆ ਹੈ, ਆਪਣੇ ਟਰੈਕਟਰ, ਟਰਾਲੀਆਂ, ਹਰ ਚੀਜ਼, ਆਪਣੇ ਸੰਦ, ਕਹੀਆਂ, ਕੁਆੜੀਆਂ ਲੈ ਕੇ ਲੱਗੇ ਹੋਏ ਹਨ। ਪਰਮਾਤਮਾ ਇਸ
ਓਕੇ।
ਕੰਮ ਨੂੰ ਸਫਲ ਕਰੇ।
ਬਿਲਕੁਲ।
ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਭਰੇ ਦਾ ਭਰਿਆ ਘੱਗਰ ਲੰਘ ਜੇ ਤਾਂ ਸਾਰੇ ਕਿਸਾਨਾਂ ਦਾ ਫਸਲ ਸਿਰਫ ਹੁਣ ਵੱਢਣ ਤੇ ਆਈ ਪਈ ਹੈ।
ਹੂੰ ਬਿਲਕੁਲ।
ਅੱਜ ਤੋਂ ਇੱਕ ਮਹੀਨੇ ਨੂੰ ਫਸਲ ਵੱਢੀ ਜਾਣੀ ਹੈ। ਹਰ ਖਰਚ ਹੋਇਆ ਪਿਆ ਹੈ, ਕਿਸਾਨ ਖਰਚੇ ਦੀ ਮਾਰ ਥੱਲੇ ਆਇਆ ਪਿਆ ਹੈ। ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹ ਪਰਮਾਤਮਾ ਬਾਰਿਸ਼ ਕਣੀ ਤੋਂ ਬਚਾਏ, ਇਸੇ ਤਰ੍ਹਾਂ ਭਰੇ ਦਾ ਭਰਿਆ ਘੱਗਰ ਨਿਕਲ ਜਾਏ।
ਬਿਲਕੁਲ। ਅਖੀਰ ਤੇ ਮੈਸੇਜ ਦੇਣਾ ਚਾਹੋ ਕੋਈ, ਅ, ਜਿਹੜੇ ਲੋਕ ਦੇਖ ਰਹੇ ਨੇ ਜਾਂ ਜਿਹੜੇ ਘਰਾਂ 'ਚ ਨੇ ਜਾਂ ਜਿਨ੍ਹਾਂ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਜਿਹੜੇ ਕਿਸਾਨਾਂ ਦੀ ਸਾਡੀ ਜ਼ਮੀਨ ਕੰਡਿਆਂ ਤੇ ਲੱਗਦੀ ਹੈ ਜਾਂ ਮਾਰ ਥੱਲੇ ਆਉਂਦੀ ਹੈ, ਜਿਹੜੇ ਨਹੀਂ ਆਏ ਉਹ ਆ ਕੇ ਸਾਰੇ ਯੋਗਦਾਨ ਪਾਉਣ, ਕਿਉਂਕਿ ਆਪਾਂ ਆਹ ਦੋ ਦਿਨਾਂ ਦੀ ਮਿਹਨਤ ਨਾਲ ਆਪਣਾ ਲੱਖਾਂ ਕਰੋੜਾਂ ਦਾ ਨੁਕਸਾਨ ਹੋਣ ਤੋਂ ਬਚ ਜਾਣਾ।
ਧੰਨਵਾਦ
ਕੱਲੀ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਸਾਰੇ ਸਾਥ ਨਹੀਂ ਦਿੰਦੇ।
ਜੀ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਜੀ। ਅ, ਮੈਂ ਇੱਕ ਅੱਗੇ ਦੇ ਦਿਓ ਜੀ, ਅੱਗੇ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਵੀ ਦੋ ਸ਼ਬਦ ਜ਼ਰੂਰ ਬੋਲੋ।
ਬਸ ਇਹੀ ਕਹਿੰਦੇ ਜੀ, ਅਸੀਂ ਤਾਂ ਸਾਰੇ ਬੈਠੇ ਨੇ ਨੱਕੇ ਦੇ ਕਿੱਲੇ ਕਿੱਲੇ, ਦੋ ਦੋ ਕਿੱਲਿਆਂ ਦੇ ਸਾਰੇ ਬੰਦੇ ਬੈਠੇ ਨੇ।
ਹੂੰ।
ਕਿਸਾਨ ਸਾਰੇ ਭਰਾਵਾਂ ਦਾ ਸਾਥ ਹੈ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਸਾਰੇ ਪ੍ਰਸ਼ਾਸਨ ਨੇ ਸਾਡੀ ਮਦਦ ਕਰ ਰਹੇ ਨਾਲ ਦੀ ਨਾਲ। ਜਿਹੜੀ ਚੀਜ਼ ਮੰਗਦੇ ਹਾਂ ਅਸੀਂ, ਚਾਹੇ ਉਹ ਬਿਜਲੀ ਵਿਭਾਗ ਹੈ, ਚਾਹੇ ਕੋਈ ਐਸ ਡੀ ਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਥੈਲਿਆਂ ਦੀ ਲੋੜ ਹੈ, ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ ਜੇ ਸੀ ਬੀ ਦੀ, ਉਹ ਕਰੀ ਜਾਂਦੇ ਨੇ ਮਦਦ। ਅਤੇ ਆਪ ਕਿਸਾਨ ਆਪਦੀ ਕਈਆਂ ਕਈਆਂ ਆਪਦੇ ਸਾਰੇ ਬੰਦੇ ਨੂੰ ਲੈ ਕੇ ਬੈਠੇ ਨੇ, ਸਾਰੇ ਆਪ ਆਪਦੀ ਮਿਹਨਤ ਨਾਲ ਕਰ ਰਹੇ ਆ ਮਿਹਨਤ। ਅੱਗੇ ਪਰਮਾਤਮਾ ਦੀ ਮਰਜ਼ੀ ਹੈ, ਜੋ ਕਰਨਗੇ ਮਨਜ਼ੂਰੀ ਹੈ, ਇਹੀ ਕਹਿੰਦੇ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਸੋ ਅ, Punjabi suba ਦੇਖ ਰਹੇ ਚੈਨਲ ਸਾਰੇ ਹੀ ਵੀਰਾਂ ਨੂੰ ਪਤਾ ਲੱਗ ਹੀ ਗਿਆ ਹੈ ਵੀ ਘੱਗਰ ਦੀ ਅਪਡੇਟ ਬਾਰੇ। ਰਾਤ ਦਾ ਕਾਫੀ ਸਮਾਂ ਹੋ ਗਿਆ ਹੈ। ਸੋ ਇੱਥੋਂ ਦੇ ਜਿੰਨੇ ਵੀ ਅ, ਘੱਗਰ ਦੇ ਨਾਲ ਲੱਗਦੇ ਹੋਏ ਜ਼ਮੀਨਾਂ ਦੇ ਅ, ਨਾਲ ਲੱਗਦੇ ਜ਼ਮੀਨਾਂ ਦੇ ਅ, ਬੰਦੇ ਨੇ ਸਾਰੇ ਹੀ ਘੱਗਰ ਤੇ ਤਾਇਨਾਤ ਹਨ ਬੈਟਰੀਆਂ ਲੈ ਕੇ। ਸੋ ਸਾਰਾ ਰਾਸ਼ਨ ਤੇ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਚੱਲਦਾ ਹੋਇਆ, ਪਰ ਘੱਗਰ ਦੇ ਕਿਨਾਰੇ ਤੁਸੀਂ ਦੇਖ ਸਕਦੇ ਹੋ ਲਾਈਟਾਂ, ਦੀਵਾਲੀ ਦਾ ਮੌਸਮ ਐਵੇਂ ਲੱਗਦਾ ਪਿਆ ਜਿਵੇਂ ਦੀਵਾਲੀ ਹੋਵੇ। ਸਾਰੇ ਹੀ ਘੱਗਰ ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬੰਦੇ ਬੈਠੇ ਹੋਏ ਹਨ। ਸੋ ਸਰਕਾਰ ਦਾ ਵੀ ਯੋਗਦਾਨ ਬਹੁਤ ਵਧੀਆ ਹੈ। ਸੋ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹ ਇੱਕ ਦੋ ਤਿੰਨ ਦਿਨਾਂ 'ਚ, ਤਾਂ ਜੋ ਘੱਗਰ ਦੇ ਇਹਨਾਂ ਬੁਰੇ ਹਾਲਾਤਾਂ ਤੋਂ ਬਚਿਆ ਜਾ ਸਕੇ।